ਬਰਸਾਤਾਂ ਦੇ ਕਾਰਨ ਨਹਿਰਾਂ ਦੇ ਵਿੱਚ ਕਾਫੀ ਗੰਦਗੀ ਦੇਖਣ ਨੂੰ ਮਿਲ ਰਹੀ ਹੈ ਤੇ ਸਬਸਫਾਈ ਦਾ ਧਿਆਨ ਲੋਕਾਂ ਦੇ ਵੱਲੋਂ ਨਹੀਂ ਰੱਖਿਆ ਜਾਂਦਾ ਵਰੀਅਰਸ ਪੰਜਾਬ ਦੀ ਟੀਮ ਰੋਪੜ ਸਤਲੁਜ ਦਰਿਆ ਦੇ ਉੱਪਰ ਇਸ ਮਾਬਦ ਪਹੁੰਚੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਕਿਵੇਂ ਨਹਿਰਾਂ ਦੀ ਸਫਾਈ ਕੀਤੀ ਜਾਣੀ ਚਾਹੀਦੀ ਹੈ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮਸ਼ਹੂਰ ਹਾਸਰਸ ਕਲਾਕਾਰ ਜਸਵੰਤ ਸਿੰਘ ਰਠੌਰ ਵੀ ਪਾਣੀ ਦੀ ਸਾਂਭ ਸੰਭਾਲ ਅਤੇ ਪਾਣੀ ਨੂੰ ਸਾਫ਼ ਰੱਖਣ ਦਾ ਸੁਨੇਹਾ ਦਿੰਦੇ ਹੋਏ ਨਜ਼ਰ ਆਏ

भी भी फील तो। मित्रो प्यारे भाई और बहनों पानी हो गए डूंगे चोरा लाना ही छट गए हो गए कि नहीं हो गए भाई और बहनों मेरे दादा की उम्र में उन्होंने दरिया देखे बाप ने कुएं देखे हम लोग जो पानी है बोतल में देख रहे हैं आने वाली पीढ़ी सोचो किसमें देखी कि भाई और बहनों मुझे चाहे गाली निकालो निकालो पानी की सफाई रखो ਗੁਰੂਆਂ ਦੀ ਸੋਚ ਸੀਗੀ ਹੈਨਾ ਜੋ ਸੋਚ ਗੁਰੂਆਂ ਦੀ ਸੀ ਉਹਦੇ ਤੇ ਅਸੀਂ ਥੋੜਾ ਬਹੁਤਾ ਪੈਰਾ ਦੇ ਰਹੇ ਆ ਤੇ ਮੈਂ ਸਭ ਤੋਂ ਪਹਿਲਾਂ ਥੈਂਕਸ ਕਰਦਾ ਵਾਟਰ ਵਾਰੀਅਰਸ ਪੰਜਾਬ ਦੀ ਪੂਰੀ ਟੀਮ ਦਾ ਤੇ ਮੈਂ ਉਹਨਾਂ ਦੀ ਹੌਸਲਾ ਫੁਜਾਈ ਵਾਸਤੇ ਤੇ ਖੁਦ ਗਰਾਊਂਡ ਲੈਵਲ ਤੇ ਆਇਆ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਕੇ ਵੀ ਅਸੀਂ ਹਮੇਸ਼ਾ ਪੰਜਾਬ ਤੋਂ ਕਦੇ ਨਹੀਂ ਟੁੱਟੇ ਬਟ ਜਦੋਂ ਕਈ ਵਾਰੀ ਬੜੀ ਮਾਣਤਾ ਹਮੇਸ਼ਾ ਹੁੰਦਾ ਕਿ ਪੰਜਾਬੀਆਂ ਦੇ ਨਾਲ ਪੂਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ ਬਟ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਆ ਜਿਹੜੀਆਂ ਜਿਨ੍ਹਾਂ ਚ ਜਵੇਂ ਹਿਮਾਨ ਕਰਦੇ ਆ ਉਹ ਅੱਜ ਖਤਰੇ 'ਚ ਆ ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਨਾ ਭਾਈ ਦਾ ਕੰਮ ਦੇਖ ਕੇ ਜੋ ਜਿਸ ਲੈਵਲ ਤੇ ਕੰਮ ਕਰ ਰਹੇ ਮੈਂ ਇਹਨਾਂ ਨੂੰ ਫੋਲੋ ਕੀਤਾ ਦੇਖਿਆ ਤੇ ਗੌਰਵ ਭਾਜੀ ਦਾ ਜਿਨ੍ਹਾਂ ਨੇ ਇਹਨਾਂ ਨੂੰ ਮਿਲਵਾਇਆ ਤੇ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਕਿ ਮੈਂ ਖੁਦ ਜਈ ਕਈ ਵਾਰ ਜਦੋਂ ਜਲੰਧਰ ਜਾਂਦਾ ਲੱਡਵਾਲ ਤੇ ਮੈਂ ਦੇਖਦਾ ਤੇ ਉੱਥੇ ਲੋਕੀ ਮਤਲਬ ਗੱਡੀਆਂ ਜੋ ਪੜੇ ਲਿਖੇ ਲੋਕ ਮੈਂ ਦੇਖਦਾ ਭਾਈ ਹੈਰਾਨ ਹੋ ਕੇ ਕਿ ਉਹ ਮੈਨੂੰ ਇਹ ਨਹੀਂ ਸਮਝ ਆਂਦੀ ਉਹ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ ਉਹ ਪਤਾ ਕਰਨਾ ਨਹੀਂ ਚਾਹੁੰਦੇ ਜਿਹਦੇ ਵਿੱਚ ਉਹ ਸੁੱਟ ਰਿਹਾ ਮਨ ਤਾਂ ਮੁੰਤਾ ਆਪਣੀ ਜੋ ਵੀ ਸੁੱਟ ਰਿਹਾ ਉਹ ਤਾਂ ਪਾਣੀ ਗੰਦਾ ਕਰ ਰਿਹਾ ਈਵਨ ਕਿ ਮੈਂ ਖੁਦ 10 ਸਾਲ ਪਹਿਲਾਂ ਉੱਥੇ ਜਲ ਪ੍ਰਵਾਹ ਕਰਨ ਗਿਆ ਸੀ ਤੇ ਹਾਸੇ ਵਾਲੀ ਗੱਲ ਆ ਮੈਨੂੰ ਕਿ ਪੰਡਤ ਨੇ ਦੱਸਿਆ ਕਹਿੰਦਾ ਵੀ ਇੱਕ ਉਹ ਚਾਂਦੀ ਦੀ ਚੀਜ਼ ਆ ਇਹਨੂੰ ਸੁਨਸਾਨ ਦਰਿਆ ਦੇ ਇਲਾਕੇ ਦੱਬਣਾ ਮੇਰੇ ਨਾਲ ਤਾਂ ਮਣ ਉਹਨੂੰ ਹਫੀਮ ਦੱਸੀ ਸੀ ਕਿ ਹਫੀਮ ਸੁੱਟਣੀ ਜਲ ਪ੍ਰਵਾਹ ਕਰਨੀ ਮੈਂ ਤਾਂ ਦੱਬ ਕੇ ਆ ਗਿਆ ਤੇ ਉਹ ਕਹਿੰਦਾ ਇਹ ਉਹਨਾਂ ਦੇ ਦੁਆਰਾ ਪੰਡਤ ਨੂੰ ਫੋਨ ਲਾਇਆ ਕਹਿੰਦਾ ਭਾਈ ਉਹ ਜਿਹੜੀ ਹਫੀਮ ਸੁੱਟਣੀ ਸਾਰੀ ਸੁੱਟਣੀ ਆ ਕਹਿੰਦਾ ਨਹੀਂ ਸੁੱਟਣੀ ਕਹਿੰਦਾ ਫਿਰ ਦੀ ਰੱਖ ਲੈਣੇ ਅੱਧੀ ਮੂੰਹ ਚ ਪਾ ਲਈ ਉਹਨੇ ਤੀ ਤੇ ਤੇ ਇਦਾਂ ਦੇ ਕੰਮ ਹੈਗੇ ਆ ਜਿੱਦ ਜਿਹੜੇ ਦੱਸਦੇ ਆ ਜਿਹੜੇ ਕਰਦੇ ਆ ਸੋ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਆ ਸਾਡਾ ਜਿਹੜਾ ਕੁਦਰਤ ਐ ਪਾਣੀ ਮੈਨੂੰ ਐ ਲੱਗਦਾ ਜੋ ਕੁਦਰਤ ਨੇ ਸਾਨੂੰ ਫ੍ਰੀ ਚ ਦਿੱਤਾ ਹੁੰਦਾ ਨਾ ਉਹ ਅਨਮੋਲ ਚੀਜ਼ਾਂ ਹੁੰਦੀਆਂ ਪਰ ਅਸੀਂ ਕਦਰ ਨਹੀਂ ਕਰਦੇ ਸੋ ਅੱਜ ਮੈਂ ਇਹਨਾਂ ਦੇ ਰਾਹੀਂ ਇਹਨਾਂ ਦੇ ਮਾਧਿਅਮ ਰਾਹੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹਰ ਇੱਕ ਪੰਜਾਬੀ ਖਾਸ ਕਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹਨਾ ਕਿ ਸਾਰੇ ਆਪਾਂ ਪੰਜਾਬੀਅਤੇ ਮਾਣ ਕਰਦੇ ਆ ਆਪਣੇ ਆਪ ਤੇ ਕਰਦੇ ਬਟ ਉਹ ਮਾਣ ਹੁਣੇ ਦੀ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ ਉਹ ਹੈਗਾ ਸਾਡੀ ਕੁਦਰਤ ਰੁੱਖ ਪੇੜ ਦਰਿਆ ਜਿਨ੍ਹਾਂ ਕਰਕੇ ਪੰਜਾਬ ਹੈਨਾ ਪਹਿਲੇ ਹੀ ਆਪਾਂ ਕੋ ਬੜਾ ਕੁਝ ਖੁੱਸ ਗਿਆ ਸੋ ਸਾਨੂੰ ਇਹ ਪੂਰੀ ਤਨਮਨ ਧੰ ਦੇ ਨਾਲ ਗਰਾਉਂਡ ਲੈਵਲ ਤੇ ਆਣਾ ਚਾਹੀਦਾ ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਆ ਕਲਾਕਾਰ ਇਹ ਲੋਕਾਂ ਤੇ ਡਿਪੈਂਡ ਹੁੰਦਾ ਹੈਨਾ ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਚ ਜਗਦੇ ਰਹਿਣਗੇ ਉਹਨਾਂ ਨੂੰ ਪਾਣੀ ਸਭ ਕੋ ਮਿਲੇਗਾ ਖਾਣਾ ਪੀਣਾ ਮਿਲੇਗਾ ਤਾਂ ਹੀ ਸਾਨੂੰ ਕੋ ਸੱਦੇਗਾ ਨਾ ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਏ ਚੀਜ਼ ਹੈ ਸਰ ਤੁਸੀਂ ਆਲਓਵਰ ਸਵਾਲ ਹੈ ਜਿਹੜੇ ਅੱਜ ਵੀਜ਼ੇ ਲਾ ਕੇ ਦੌੜ ਰਹੇ ਆ ਉਹ ਚੀਜ਼ ਉਹੀ ਗੱਲ ਹੈ ਕਿ ਇੱਥੋਂ ਅਸੀਂ ਇੱਥੇ ਰੁਕ ਨਹੀਂ ਲੰਦੇ ਮੋਰ ਕੇ ਹਿਮਾਚਲ ਜਾ ਕੇ ਕਹਿੰਦੇ ਵਾਹ ਵੀ ਵਾਹ ਨਜ਼ਾਰਾ ਆ ਗਿਆ ਉੱਥੇ ਘੁੱਟ ਖਾ ਕੇ ਦਨ ਆ ਜੰਨੇ ਆ ਉਹ ਕਿਤੇ ਨੇ ਕਿਤੇ ਤਾਂ ਹੀ ਘੁੱਟ ਰੇ ਕਹਿੰਦੇ ਤੁਸੀਂ ਉਹਦੀ ਤਾਂ ਸभाल ਨਹੀਂ ਕਰ ਰਹੇ ਤੇ ਹੁਣ ਮੈਂ ਜਿੰਨਾ ਵੀ ਮੈਨੂੰ ਮੌਕਾ ਮਿਲਿਆ ਵਿਦੇਸ਼ਾਂ ਜਾਣ ਦਾ ਇਹ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਉਹ ਚੀਜ਼ਾਂ ਜਿਹੜੀਆਂ ਨਕਲ ਕਰਨ ਦੀ ਸਾਨੂੰ ਜਿਹੜੀ ਚਾਹੀਦੀ ਹੈ ਨਾ ਚੀਜ਼ ਉਹ ਇਹ ਹੈ ਕਿ ਆਪਣੇ ਕੁਦਰਤ ਦੇ ਨਾਲ ਬਹੁਤ ਪਿਆਰ ਕਰਦੇ ਆ ਕਿਤੇ ਵੀ ਦੇਖ ਲਓ ਜੇ ਇਹ ਆਪਣਾ ਕੋਈ ਬਿਲਡਿੰਗ ਬਣੀ ਹੈ ਨਾ ਦਰਖਤ ਨਹੀਂ ਕੱਟਦੇ ਦਰਖਤ ਵਿੱਚੋਂ ਨਿਕਲਿਆ ਹੁੰਦਾ ਉਨਮ ਆਸਟ੍ਰੇਲੀਆ ਗਿਆ ਸਕਾ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਮੈਂ ਕਿ ਆ ਚੀਜ਼ਾਂ ਹੋਣੀਆਂ ਚਾਹੀਦੀਆਂ ਮਤਲਬ ਟ੍ਰੈਫਿਕ ਤੋਂ ਲੈ ਕੇ ਆਪਣੀ ਜੋ ਪੇੜ ਪੌਦੇ ਆ ਜਾਂ ਘਰ ਆ ਉਹਨੂੰ ਸਫਾਈ ਰੱਖਦੇ ਆ ਹੈਨਾ ਸਾਡੇ ਕੀ ਆ ਕਿ ਅਸੀਂ ਨਕਲ ਜ਼ਰੂਰ ਕਰ ਰਹੇ ਆ ਜਿਵੇਂ ਕਹਿੰਦੇ ਵੀ ਖੁੱਲੇ ਵਿੱਚ ਸ਼ੌਚ ਨਾ ਕਰਨ ਮੋਦੀ ਸਾਹਿਬ ਕਹਿੰਦੇ ਖੁੱਲੇ ਵਿੱਚ ਸ਼ੌਚ ਨਾ ਕਰਨ ਤੇ امیر ਬੰਦੇ ਕਹਿੰਦੇ ਗਰੀਬ ਤਾਂ ਕਰਦੇ ਉਹ ਆਪ ਨਹੀਂ ਕਰਦੇ ਕੁੱਤੇ ਤੋਂ ਕਰਵਾਉਂਦੇ ਆ ਉਹਨਾਂ ਦਾ ਉਹ ਉੱਥੇ ਜਾ ਕੇ ਜੇ ਕੋਈ ਡੌਗੀ ਵੀ ਆ ਤਾਂ ਨਾਲ ਇਦਾਂ ਇਦਾਂ ਜਿਵੇਂ ਮੈਂ ਲਾਇਆ ਨਾ ਦਸਤਾਨਾ ਇਦਾਂ ਰੱਖਿਆ ਹੁੰਦਾ ਚੱਕੇ ਉੱਚ ਪਾ ਲੈਂਦੇ ਆ ਠੀਕ ਹੈ ਵੀ ਉਹਨਾਂ ਨੂੰ ਪਤਾ ਸਾਡਾ ਗੰਦ ਪਾਇਆ ਵੀ ਕੋਈ ਨਾ ਪਰੇਸ਼ਾਨ ਹੋਇਆ ਆਪਾਂ ਇਹ ਚੀਜ਼ਾਂ ਉਹ ਨਕਲ ਤਾਂ ਕਰ ਰਹੇ ਐਡੀਟਸ ਦੀਆਂ ਟੀ-ਸ਼ਰਟਾਂ ਪਾ ਲਈਆਂ ਬੜਾ ਗੱਲ ਕਦੋਂ ਆਣੀ ਹੈ ਤੇ ਮੈਨੂੰ ਐ ਲੱਗਦਾ ਕਿ ਇਹ ਚੀਜ਼ਾਂ ਜਿਹੜੀ ਸਿੱਖਣ ਵਾਲੀ ਚੀਜ਼ਾਂ ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ ਹੈਨਾ ਤੇ ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਮੈਂ ਉਹੀ ਜਿਹੜੀ ਭਾਈ ਉਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਬਹੁਤ ਵਧੀਆ ਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ ਤੇ ਮੈਂ ਵੱਧ ਤੋਂ ਵੱਧ ਮੰਗ ਕਰਦਾ ਤੇ ਬੇਨਤੀ ਵੀ ਕਰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਯੰਗ ਸਟਾਰਸ ਨੂੰ ਖਾਸ ਤੌਰ ਤੇ ਇਹ ਇਹ ਆਪਣੇ ਵਿੱਚ ਕੰਮ ਹੈ ਜਿਹੜੇ ਕਹਿੰਦੇ ਨੇ ਨ ਕੀ ਲੱਗਦਾ ਦੇਖੋ ਮੈਨੂੰ ਇਦਾਂ ਲੱਗਦਾ ਕਿ ਪਾਣੀ ਕਹਿੰਦੇ ਟੈਂਕੀ ਚ ਨਾ ਪਾਣੀ ਚੜਾਉਣਾ ਬਹੁਤ ਔਖਾ ਹੁੰਦਾ ਲਾਣਾ ਉਹ ਲੋੜ ਨਹੀਂ ਪੈਂਦੀ ਆਪ ਹੀ ਲੈ ਜਾਂਦਾ ਚੰਗੀ ਚੀਜ਼ ਲਈ ਹੌਕਾ ਦੇਣਾ ਪੈਂਦਾ ਭਾਜੀ ਹਮੇਸ਼ਾ ਤੇ ਇੱਕ ਬੰਦਾ ਜਦੋਂ ਆਂਦਾ ਵਾ ਆਪਣੇ ਆਪ ਇਨਕਲਾਬ ਆਂਦਾ ਤੇ ਆਏਗਾ ਯੂਥ ਤੋਂ ਜਦੋਂ ਲੋਕ ਚਾਰ ਜੁੜਦੇ ਆ ਕਦੇ ਵੀ ਦੇਖੋ ਤੁਸੀਂ ਸੜਕ ਤੇ ਇੱਕ ਬੰਦਾ ਐਂ ਦੇਖੀਓ ਤੁਸੀਂ ਦੇਖੋਗੇ ਤੁਹਾਨੂੰ ਪਤਾ ਕੁਛ ਨਹੀਂ ਤਾਂ ਵੀ ਬੰਦਾ ਆਖ ਜਾਂਦਾ ਭੰਦੇ ਕੀ ਹੈਗਾ ਭਾਜੀ ਉਹਨੂੰ ਦੇਖ ਕੇ ਚਾਰ ਬਾਰੇ ਹੋ ਬੰਦੇ ਹੋਰ ਆ ਜਾਂਦੇ ਆ ਮੰਗਾਇਆ ਕਿ ਚੰਗੀ ਚੀਜ਼ ਲਈ ਬੰਦੇ ਆਪਾਂ ਗੱਲ ਆਪਾਂ ਲਾਈਕ ਤਾਂ ਕਰ ਦਿੰਨੇ ਆ ਸ਼ੇਅਰ ਵੀ ਕਰ ਦਿੰਨੇ ਆ ਬਟ ਕਿਤੇ ਨਾ ਕਿਤੇ ਫਿਜ਼ੀਕਲੀ ਆਣਾ ਜ਼ਰੂਰੀ ਹੈ ਜਿਵੇਂ ਅੱਜ ਮੈਂ ਮੈਂ ਛੋਟੀ ਜਿਹੀ ਭੂਮਿਕਾ ਅਦਾ ਕਰ ਰਿਹਾ ਇਹਦੇ ਵਿੱਚ ਤੇ ਮੈਂ ਖੁਦ ਇਹਦੇ ਬਾਰੇ ਚਿੰਤਾ ਹਮੇਸ਼ਾ ਕਰਦਾ ਆ ਆਪਣੀ ਟੀਮ ਦੇ ਨਾਲ ਸੋਚਦਾ ਹੁੰਦਾ ਮੈਂ ਕਿ ਯਾਰ ਆਪਾਂ ਜਿੰਨੀ ਮਰਜ਼ੀ ਤਰੱਕੀ ਕਰ ਗਏ ਬਟ ਆਹ ਚੀਜ਼ਾਂ ਤੋਂ ਆਪਾਂ ਉੱਪਰ ਨਹੀਂ ਉੱਠੇ ਹੈਨਾ ਤੇ ਆਹ ਹੁਣ ਜਿਵੇਂ ਦੇਖਿਆ ਬਹੁਤ ਨਾਲ ਲੋਕਾਂ ਨੇ ਦਾਰੂ ਪੀਤੀ ਹੋਈ ਆ ਇੱਥੇ ਪੀ ਕੇ ਛੱਡ ਕੇ ਇੱਥੇ ਵੀ ਹੈਨਾ ਡੀਜੇ ਮਨਾ ਗਏ تھے ਗਾਣੇ ਗੁਣੇ ਲਾਗਤ ਵੀ ਆ ਚੀਜ਼ਾਂ ਇਹ ਹੁਣ ਇ ਲੋਕਾਂ ਦੇ ਕੱਪੜੇ ਪਏ ਆ ਮੈਂ ਕਈ ਵੀ ਇੱਕ ਦੋ ਜਗ੍ਹਾ ਧਾਰਮਿਕ ਸਥਾਨਾਂ ਤੇ ਵੀ ਗਿਆ ਉੱਥੇ ਵੀ ਮੈਂ ਦੇਖਿਆ ਲੋਕੀ ਆਪਣੇ ਨਾ ਕੱਪੜੇ ਲਾ ਕੇ ਸੁੱਟ ਜਾਂਦੇ ਉੱਥੇ ਠੀਕ ਹੈ ਉਹਨਾਂ ਨੂੰ ਐ ਲੱਗਦਾ ਕਿ ਆ ਜਿਹੜਾ ਗਰੋ ਇੱਥੇ ਲਾ ਜੀਏ ਠੀਕ ਹੈ ਕਹੇ ਹੋਰ ਦੇ ਕੰਮ ਆਏਗਾ ਸੋ ਇਹ ਚੀਜ਼ਾਂ ਦੇ ਉੱਪਰ ਅੰਧਵਿਸ਼ਵਾਸ ਜਿਹੜਾ ਨਾ ਇਹ ਤੋਂ ਉੱਪਰ ਉੱਠਣ ਦੀ ਲੋੜ ਹੈ ਤੇ ਮੈਨੂੰ ਐ ਲੱਗਦਾ ਕਿ ਇਹ ਜਿਹੜੀ ਚੀਜ਼ ਹੈ ਹੌਲੀ-ਹੌਲੀ ਇਹ ਮੁਹਿੰਮ ਜਿਹੜੀ ਆ ਚੰਗੀ ਚੀਜ਼ ਆ ਟਾਈਮ ਭਾਵੇਂ ਲੱਗ ਜੇ ਬਟ ਉਹ ਇੱਕ ਆਪਣੇ ਟਾਈਮ ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨੂੰ ਪਹੁੰਚਣਾ ਹੁੰਦਾ ਤੇ ਤੁਸੀਂ ਆਏ ਹੋ মিডিਆ ਦਾ ਬਹੁਤ ਤੇ ਜਿਹੜੀ ਸਰਕਾਰਾਂ ਦੀ ਗੱਲ ਹੈ ਸਰਕਾਰ ਵੀ ਆਪਣੀ ਆਪੇ ਹੀ ਚੁਣੀ ਆ ਤੇ ਜਦੋਂ ਆਪਾਂ ਦੀ ਫੀਲਡ ਦੀ ਜਿਹੜੀ ਦਰਿਆ ਜਿਹੜੀਆਂ ਤੇ ਦਰਿਆਾਂ ਤੇ ਕੰਮ ਕਰਨ ਦੀ ਐਨ ਜੀਓ ਬਣੀ ਹੈ ਅਸੀਂ ਵਾਟਰ ਵਾਰੀਅਰ ਨਾਮ ਤੋਂ ਸ਼ੁਰੂ ਕੀਤਾ ਤੇ ਆਪਾਂ ਸਤਲੁਜ ਤੋਂ ਲੈ ਕੇ ਰਾਵੀ ਤੋਂ ਲੈ ਕੇ ਬਿਆਸ ਤਿੰਨੋਂ ਦਰਿਆਵਾਂ ਤੇ ਆਪਾਂ ਪੰਜਾਬ ਦੇਆਂ ਤੇ ਕੰਮ ਕਰ ਰਹੇ ਆ ਤੇ ਨਾਲੇ ਕਲੀਨਿੰਗ ਡਰਾਈਵ ਕਰਦੇ ਆ ਤੇ ਅਸੀਂ ਖੁਦ ਖੁੱਲਾ ਸੱਦਾ ਦਿੰਨੇ ਆ ਸਰਕਾਰਾਂ ਨੂੰ ਵੀ ਤੁਹਾਡੇ ਕੋ ਮੌਕਾ ਹੈਗਾ ਆਪ ਆਪਣੇ ਲੋਕ ਐਵੇਂ ਹਿਮਾਚਲ ਘੁੰਮਣ ਜਾਂਦੇ ਆ ਇੱਥੇ ਵਾਈਲਡ ਲਾਈਫ ਸੈਂਚਰੀ ਬਣਾਈਆਂ ਜਾ ਸਕਦੀਆਂ ਬਹੁਤ ਥਾਂ ਹੈਗੀਆਂ ਦਰਿਆਵਾਂ ਦੇ ਕੰਢਿਆਂ ਤੇ ਪਿੰਡਾਂ ਕੋਲ ਜ਼ਮੀਨਾਂ ਹੈਗੀਆਂ ਪੰਚਾਇਤੀ ਜ਼ਮੀਨਾਂ ਹੈਗੀਆਂ ਤੁਸੀਂ ਉਹਨਾਂ ਦਾ ਪ੍ਰੋਪਰ ਯੂਟਿਲਾਈਜ਼ ਕਰੋ ਰੁੱਖ ਲਾਓ ਜਿੰਨੇ ਲਾ ਸਕਦੇ ਹੋ ਸਾਡਾ ਇਹੀ ਟੀਚਾ ਹੈਗਾ ਵੀ ਪੰਜਾਬ 'ਚ ਜੇ ਇੰਨਾ ਸੋਹਣੇ ਦਰਿਆ ਵਗਦੇ ਆ ਤੇ ਇਹੀ ਪਾਣੀ ਐਗਰੀਕਲਚਰ ਵਾਸਤੇ ਇਹੀ ਪਾਣੀ ਪੀਣ ਵਾਸਤੇ ਯੂਜ਼ ਕੀਤਾ ਜਾ ਸਕਦਾ ਬਸ ਇਹਦੇ 'ਚ ਜਿਹੜਾ ਵੇਸਟ ਪੈ ਰਿਹਾ ਉਹਨੂੰ ਰੋਕੋ ਤੇ ਉਹ ਰੰਗਲਾ ਪੰਜਾਬ ਆਪਣਾ ਦੁਬਾਰੇ ਫਿਰ ਬਣ ਸਕਦਾ ਜੀ ਅਜੇ ਤੱਕ ਜੀ ਸਾਡੇ ਕੋਲ ਵਰਕਿੰਗ ਵਲੰਟੀਅਰ ਜਿਹੜੇ ਹੈਗਾ 200 250 ਬੰਦਾ ਵਰਕਿੰਗ ਹੈਗਾ ਤੈਸੇ ਇੰਸਟਾਗ੍ਰam ਵਗੈਰਾ ਤੇ ਸਾਡੀ ਫੋਲੋਇੰਗ ਹੈਗੀ 50000 ਤੋਂ ਤੇ ਜੀ ਤੇ ਸਾਡੇ ਟਾਰਗੇਟ ਇਹ ਹੈਗਾ ਜੀ ਦੇਖੋ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦਰਿਆ ਚ ਨਹਿਰ ਚ ਇੰਡਸਟਰੀਅਲ ਧਾਰਮਿਕ ਕੋਈ ਵੀ ਸਮਗਰੀ ਨਹੀਂ ਪੈਣੀ ਚਾਹੀਦੀ ਤੇ ਅੱਗੇ ਵਾਲੇ ਲੈਵਲ ਤੇ ਆਪਾਂ ਇਹ ਚਾਹੁੰਦੇ ਆ ਵੀ ਵਾਟਰ ਟੇਬਲ ਦਾ ਜਿਹੜਾ ਕ੍ਰਾਈਸਿਸ ਹੈ ਗਰਾਊਂਡ ਵਾਟਰ ਖਤਮ ਹੋ ਗਿਆ ਉਹਨੂੰ ਵੀ ਆਪਾਂ ਮੈਨੇਜ ਕਰਨ ਦੇ ਲੈਵਲ ਤੇ ਮਤਲਬ ਆਪਾਂ ਉਪਰਾਲੇ ਕਰਨੇ ਆ ਪਿੰਡ ਪਿੰਡ ਜਾ ਕੇ ਹਰ ਪਿੰਡ ਦੇ ਵਿੱਚ ਬੱਚਾ ਬੱਚਾ ਇਹ ਸਵਾਲ ਪੁੱਛੇ ਵੀ ਸਾਡੇ ਹਿੱਸੇ ਦਾ ਪਾਣੀ ਕਿੱਥੇ ਸਰਕਾਰ ਦੇਖੋ ਸਰਕਾਰਾਂ ਦਾ ਤਾਂ ਕੰਮ ਹੁੰਦਾ ਹੈ ਜੀ ਜੇ ਸਰਕਾਰਾਂ ਆਪਣਾ ਕੰਮ ਨਹੀਂ ਕਰ ਰਹੀਆਂ ਤਾਂ ਹੀ ਸਾਨੂੰ ਆਣਾ ਪੈ ਰਿਹਾ ਹੈ ਬਾਕੀ ਅਸੀਂ ਸਰਕਾਰ ਤੋਂ ਜਿੰਨੀਆਂ ਵੀ ਸਰਕਾਰਾਂ ਅੱਗੇ ਪਿੱਛੇ ਰਹੀਆਂ ਸਾਰੇ ਲੀਡਰਾਂ ਤੋਂ ਬੇਨਤੀ ਕਰਦੇ ਹਾਂ ਉਮੀਦ ਵੀ ਰੱਖਦੇ ਹਾਂ ਵੀ ਸਾਡੇ ਇਸ ਉਪਰਾਲੇ 'ਚ ਉਹ ਸ਼ਾਮਲ ਹੋਣਗੇ ਤੇ ਜਿੰਨੇ ਕ ਉਹਨਾਂ ਦੇ ਡਿਪਾਰਟਮੈਂਟਾਂ ਦੀ ਡਿਊਟੀ ਹੈ ਪੋਲਿਊਸ਼ਨ ਕੰਟਰੋਲ ਬੋਰਡ ਹੈ ਭਾਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ ਜੇ ਉਹ ਉਹਨਾਂ ਨੂੰ ਵੀ ਆਪਣੇ ਕੰਮ ਤੇ ਲਾ ਦੇਣ ਨਾ ਪ੍ਰੋਪਰ ਤਰੀਕੇ ਨਾਲ ਮੈਨੂੰ ਲੱਗਦਾ ਵੀ ਸਾਰਾ ਕੰਮ ਆਪਣਾ ਆਪ ਹੀ ਹੋ ਜਾਊਗਾ ਫਿਰ ਸਾਨੂੰ ਆਣ ਦੀ ਲੋੜ ਨਹੀਂ ਹੈ